ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਕੇ ਹਟਿਆ। ਇਸ ਦੌਰਾਨ ਕਈ ਅਹਿਮ ਫੈਸਲੇ ਲਏ ਗਏ ਨੇ ਤੇ ਉਹਨਾਂ ਫੈਸਲਿਆਂ ਦੇ ਉੱਪਰ ਲੋਕਾਂ ਤੋਂ ਰਾਏ ਮੰਗੀ ਜਾ ਰਹੀ ਹੈ, ਤੇ ਦੂਸਰੇ ਪਾਸੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ MP Raghav Chadha ਦੇ ਵੱਲੋਂ ਵੀ ਆਪਣੀ ਇੱਕ ਫੋਟੋ ਸਾਂਝੀ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ ਤੇ ਆਪਣੀ ਲੁੱਕ ਨੂੰ ਲੈ ਕੇ ਰਾਏ ਮੰਗੀ ਗਈ ਹੈ। ਤਾਂ ਕੀ ਇਹ ਪੂਰਾ ਮਾਮਲਾ ਹੈ? ਮੇਰੇ ਨਾਲ ਸੀਨੀਅਰ ਪੱਤਰਕਾਰ ਵਿਵੇਕ ਢੱਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤੇ ਮੈਂ ਜਾਣਨਾ ਚਾਹਾਂਗੀ, ਇਸ ਲੁੱਕ ਨੂੰ ਲੈ ਕੇ ਜੋ ਉਹਨਾਂ ਨੇ ਰਾਏ ਮੰਗੀ, ਇਸ ਪੂਰੇ ਮਾਮਲੇ ਨੂੰ ਕਿਵੇਂ ਸਮਝਿਆ ਜਾਵੇ?
ਜੀ ਬਿਲਕੁਲ, ਦੱਸ ਦਈਏ ਕਿ ਕੱਲ ਇੱਕ ਫੋਟੋ ਜਿਹੜੀ ਹੈ ਅ, Raghav Chadha, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਤੇ ਰਾਜ ਸਭਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਵੱਲੋਂ ਇੱਕ ਫੋਟੋ ਸ਼ੇਅਰ ਕੀਤੀ ਗਈ ਹੈ। ਉਸ ਨੂੰ ਵਿੱਚ ਉਹਨਾਂ ਨੇ ਆਪਣੀ ਲੁੱਕ ਨੂੰ ਲੈ ਕੇ ਲੋਕਾਂ ਕੋਲ ਰਾਏ ਮੰਗੀ ਹੈ ਤੇ ਇਸ ਨਵੀਂ ਲੁੱਕ ਨੂੰ ਲੈ ਕੇ ਲੋਕਾਂ ਕੋਲ ਰਾਏ ਮੰਗੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਅ, ਮੁੱਛਾਂ ਨੂੰ ਲੈ ਕੇ ਜਿਹੜੀ ਹੈ ਰਾਏ ਮੰਗੀ ਹੈ ਕਿ ਕੀ ਉਹ ਜਿਹੜੇ ਆ ਮੁੱਛਾਂ ਰੱਖਣ ਜਾਂ ਨਾ ਰੱਖਣ। ਪਰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਵੱਡੇ ਸਵਾਲ ਜਿਹੜੇ ਨੇ ਅ, ਜਿਹੜੇ ਨੇ ਹੋਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ Raghav Chadha ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇਤਾ ਨੇ, ਮੈਂਬਰ ਪਾਰਲੀਮੈਂਟ ਨੇ, ਪੰਜਾਬ ਤੋਂ ਰਾਜ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਨੇ ਆਮ ਆਦਮੀ ਪਾਰਟੀ ਦੀ। ਪਰ Raghav Chadha ਭੁੱਲ ਗਏ ਨੇ ਕਿ ਉਹ ਅਭਿਨੇਤਾ ਨਹੀਂ, ਨੇਤਾ ਨੇ। ਅਕਸਰ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਰਾਏ ਹੈ ਆਪਣੀ ਲੁੱਕ ਨੂੰ ਲੈ ਕੇ ਅਭਿਨੇਤਾ ਤਾਂ ਮੰਗਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਆਪਣੀ ਅ, ਜਿਹੜੀ ਹੈਗੀ ਆ ਪਰਸਨੈਲਿਟੀ ਦੀ ਕਾਫੀ ਅ, ਫਿਕਰ ਹੁੰਦੀ ਆ। ਆਪਣੀ ਲੁੱਕ ਨੂੰ ਲੈ ਕੇ ਹਮੇਸ਼ਾ ਉਹ ਚਿੰਤਿਤ ਰਹਿੰਦੇ ਨੇ ਕਿ ਅ, ਆਪਣੀ ਕਿਸ ਤਰ੍ਹਾਂ ਦੀ ਲੁੱਕ ਹੈ। ਪਰ Raghav Chadha ਇਹ ਭੁੱਲਦੇ ਹੋਏ ਨਜ਼ਰ ਆਉਂਦੇ ਨੇ ਕਿ ਉਹ ਅਭਿਨੇਤਾ ਨਹੀਂ, ਨੇਤਾ ਨੇ, ਪੰਜਾਬ ਦੇ ਰਾਜ ਸਭਾ ਮੈਂਬਰ ਪਾਰਲੀਮੈਂਟ ਨੇ। ਪਰ ਆਪਣੀ ਲੁੱਕ ਨੂੰ ਲੈ ਕੇ ਜਦੋਂ ਰਾਏ ਮੰਗੀ ਗਈ ਹੈ ਤਾਂ ਲਾ- ਲਾਜ਼ਮੀ ਤੌਰ ਤੇ ਹੈ ਇਸ ਦੇ ਉੱਤੇ ਹੁਣ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ ਕਿ ਕਿਸ ਤਰ੍ਹਾਂ ਇੱਕ ਜਿਹੜਾ ਵਾ ਨੇਤਾ ਵਾ ਉਹ ਪੰਜਾਬ ਦੇ ਮੁੱਦਿਆਂ ਨੂੰ ਭੁੱਲ ਕੇ ਆਪਣੀ ਲੁੱਕ ਨੂੰ ਲੈ ਕੇ ਲੋਕਾਂ ਕੋਲੋਂ ਰਾਏ ਮੰਗਦਾ ਹੋਇਆ ਨਜ਼ਰ ਆ ਰਿਹਾ ਤੇ ਸੋਸ਼ਲ ਮੀਡੀਆ ਤੇ ਖੁਦ ਹੀ ਪੋਸਟ ਸਾਂਝੀ ਕਰਕੇ ਲੋਕਾਂ ਕੋਲੋਂ ਆਪਣੀ ਮੁੱਛਾਂ ਨੂੰ ਲੈ ਕੇ ਰਾਏ ਮੰਗੀ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਮੁੱਛਾਂ ਰੱਖੀਆਂ ਗਈਆਂ ਵਾ, ਕਿ ਉਹ ਮੁੱਛਾਂ ਰੱਖਣ ਜਾਂ ਨਾ ਰੱਖਣ। ਬਜਾਏ ਇਸ ਦੇ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਕੋਲ ਰਾਏ ਮੰਗਦੇ ਤਾਂ ਜ਼ਿਆਦਾ ਬਿਹਤਰ ਹੁੰਦਾ। ਦੱਸ ਦਈਏ ਤੁਹਾਨੂੰ ਕਿ ਕਿਹਾ ਜਾਂਦਾ, ਇਹ ਵੀ ਕਿਹਾ ਜਾਂਦਾ ਕਿ ਸੰਗਤ ਦਾ ਅਸਰ ਹੁੰਦਾ ਵਾ। ਬੇਸ਼ੱਕ ਉਹਨਾਂ ਦੀ ਧਰਮ ਪਤਨੀ ਜਿਹੜੇ ਪਰਿਨੀਤੀ ਚੋਪੜਾ ਨੇ, ਉਹ ਅ, ਬਾਲੀਵੁੱਡ ਦੇ ਵੱਡੇ ਅ, ਫਿਲਮ ਐਕਟਰਸ ਨੇ, ਅ, ਉਹਨਾਂ ਨੂੰ ਲੈ ਕੇ ਉਹਨਾਂ ਦੇ ਨਾਲ ਜਿਹੜਾ ਵਾ ਉਹਨਾਂ ਦਾ ਹਸਬੈਂਡ ਵਾਈਫ ਦਾ ਰਿਸ਼ਤਾ ਵਾ ਤੇ ਸੰਗਤ ਦਾ ਵੀ ਕਿਹਾ ਜਾਂਦਾ ਕਿ ਅਸਰ ਹੁੰਦਾ ਵਾ। ਕਿਤੇ ਨਾ ਕਿਤੇ ਇਹ ਜਿਹੜਾ ਵਾ ਮਾਮਲਾ ਉਸ ਅਸਰ ਦਾ ਹੀ ਅ, ਸੰਗਤ ਦਾ ਹੀ ਅਸਰ ਲੱਗਦਾ ਹੋਇਆ ਨਜ਼ਰ ਆ ਰਿਹਾ। ਪਰ ਹੁਣ ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ। ਅ, ਜਿਹੜਾ ਵਾ Raghav Chadha ਦੀ ਇਸ ਲੁੱਕ ਨੂੰ ਲੈ ਕੇ ਜਿਹੜਾ ਸਵਾਲ ਪੁੱਛਿਆ ਗਿਆ ਕਿ ਹਾਂ ਵੀ ਲੋਕਾਂ ਕੋਲੋਂ ਰਾਏ ਮੰਗੀ ਗਈ ਹੈ, ਉਸ ਨੂੰ ਲੈ ਕੇ ਹੁਣ ਜਿਹੜਾ ਵਾ ਵੱਡੇ ਸਵਾਲ ਖੜੇ ਹੋਣੇ ਲਾਜ਼ਮੀ ਨੇ ਕਿ ਇਸ ਮੁੱਦੇ ਦੀ ਬਜਾਏ Raghav Chadha ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸਵਾਲ ਪੁੱਛਦੇ, ਪੰਜਾਬ ਦੀ ਕਿਸੇ ਸਮੱਸਿਆ ਨੂੰ ਲੈ ਕੇ ਰਾਏ ਪੁੱਛਦੇ ਤਾਂ ਲੋਕ ਵੀ ਉਸ ਦੀ ਅ, ਜਵਾਬ ਦੇਣਾ ਬਿਹਤਰ ਸਮਝਦੇ। ਪਰ ਇਸ ਮਾਮਲੇ ਨੂੰ ਲੈ ਕੇ ਲੋਕਾਂ ਦੇ ਵੀ ਵਿੱਚ ਵੀ ਰੋਸ਼ ਹੈ ਤੇ ਲੋਕ ਵੀ ਆਪਣੀ ਇਸ ਨੂੰ ਲੈ ਕੇ ਰਾਏ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ, ਇਹ, ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਜਿਸ ਨੂੰ ਲੈ ਕੇ ਲੋਕਾਂ ਦੀ ਰਾਏ ਪੁੱਛੀ ਜਾ ਸਕੇ।
ਤਾਂ ਸਰ, ਜੇ ਆਪਾਂ Raghav Chadha ਤੇ ਗੱਲ ਕਰੀਏ, ਕਾਫੀ ਪਹਿਲਾਂ ਪਹਿਲਾਂ ਉਹ ਕਾਫੀ ਸਰਗਰਮ ਨਜ਼ਰ ਆਉਂਦੇ ਨੇ, ਪੰਜਾਬ ਦੇ ਵਿੱਚ ਵੀ ਕਾਫੀ ਉਹ ਇੱਥੇ ਪਹੁੰਚਦੇ ਰਹਿੰਦੇ ਨੇ, ਦੌਰਿਆਂ ਤੇ ਰਹਿੰਦੇ ਨੇ, ਪਰ ਅਚਾਨਕ ਕੀ ਹੋਇਆ, ਉਹ ਰਾਜਨੀਤੀ ਦੇ ਵਿੱਚੋਂ ਵੀ ਗਾਇਬ ਜਿਹੇ ਨਜ਼ਰ ਆ ਰਹੇ ਨੇ, ਪੰਜਾਬ ਦੇ ਦੌਰਿਆਂ ਤੇ ਘੱਟ ਪਹੁੰਚ ਰਹੇ ਨੇ। ਦੂਸਰੇ ਪਾਸੇ ਉਹਨਾਂ ਦੇ ਵੱਲੋਂ ਆਪਣੇ ਲੁੱਕ ਨੂੰ ਲੈ ਕੇ ਜਿਹੜਾ ਹੈ ਸਵਾਲ ਪੁੱਛੇ ਜਾ ਰਹੇ ਨੇ, ਇਸ ਦੇ ਪਿੱਛੇ ਕਾਰਨ ਕੀ ਮੰਨੇ ਜਾਣ?
ਜੀ ਬਿਲਕੁਲ, ਦੱਸ ਦਈਏ ਤੁਹਾਨੂੰ ਕਿ Raghav Chadha ਪਹਿਲਾਂ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੇ ਨੇ, ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਜਿਹੜਾ ਵਾ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਸੁਰਖੀ ਜੁੜਦੀ ਹੋਈ ਨਜ਼ਰ ਆਵੇ ਤੇ ਚਾਹੇ ਵੀ ਚਾਹੇ ਵਿਵਾਦ ਵੀ ਹੋਵੇ। ਇਸ ਤੋਂ ਪਹਿਲਾਂ ਇੱਕ ਫੈਸ਼ਨ ਵੀਕ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਜਿਹੜਾ ਰੈਂਪ ਦੇ ਉੱਤੇ ਪਰਫਾਰਮੈਂਸ ਦਿੱਤੀ ਗਈ ਸੀ, ਰੈਂਪ ਦੇ ਉੱਤੇ ਵਾਕ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਵੀ ਕਾਫੀ ਸੁਰਖੀਆਂ ਜਿਹੜੀਆਂ ਉਹਨਾਂ ਦੇ ਨਾਲ ਜੁੜਦੀਆਂ ਹੋਈਆਂ ਨਜ਼ਰ ਆਈਆਂ ਸੀਗੀਆਂ। ਤਾਂ ਹੁਣ ਜਿਹੜਾ ਵਾ ਉਹਨਾਂ ਦੇ ਵੱਲੋਂ ਜਿਹੜੀ ਫੋਟੋ ਸ਼ੇਅਰ ਕੀਤੀ ਗਈ ਹੈ, ਉਸ ਨੂੰ ਲੈ ਕੇ ਵੀ ਜਿਹੜੀਆਂ ਸੁਰਖੀਆਂ ਉਹਨਾਂ ਦੇ ਨਾਲ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ, ਚਾਹੇ ਇਹ ਵਿਵਾਦਿਤ ਸੁਰਖੀਆਂ ਕਹਿ ਲਓ ਜਾਂ ਇਸ ਨੂੰ ਲੈ ਕੇ ਵਿਵਾਦ ਵੀ ਕਹਿ ਲਓ ਹੋ ਸਕਦਾ ਵਾ। ਪਰ ਦੱਸ ਦਈਏ ਕਿ Raghav Chadha ਪੰਜਾਬ ਦੇ ਵਿੱਚ ਪਹਿਲਾਂ ਕਾਫੀ ਐਕਟਿਵ ਸੀਗੇ। ਤੁਸੀਂ ਪੁੱਛਿਆ ਕਿ ਹੁਣ ਪੰਜਾਬ ਦੇ ਵਿੱਚ ਸਰਗਰਮੀਆਂ ਉਹਨਾਂ ਦੀਆਂ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ, ਪੰਜਾਬ ਦੇ ਦੌਰੇ ਵੀ ਉਹਨਾਂ ਦੇ ਵੱਲੋਂ ਘੱਟ ਕੀਤੇ ਜਾ ਰਹੇ ਨੇ, ਇਸ ਦੇ ਪਿੱਛੇ ਕਾਰਨ ਵੀ ਨਜ਼ਰ ਆ ਰਹੇ ਨੇ। ਕਹਿੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਦਾ ਕਿ Raghav Chadha ਦੀ ਜਿਹੜੀ ਹੈ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਦੇ ਨਾਲ ਜਿਹੜੀ ਹੈ ਬਹੁਤ ਜ਼ਿਆਦਾ ਚੰਗੇ ਤਾਲੁਕਾਤ ਨਹੀਂ ਨੇ। ਪਹਿਲਾਂ Arvind kejriwal ਦੀ ਗੁੱਟ ਬੁੱਕ ਦੇ ਵਿੱਚ ਸੀਗੇ Raghav Chadha, ਇੱਕ ਵਿਸ਼ਵਾਸ, ਸਭ ਤੋਂ ਵਿਸ਼ਵਾਸ ਵਾਲੇ ਮੰਨੇ ਜਾਣ ਵਾਲੇ ਲੀਡਰ ਸੀਗੇ ਆਮ ਆਦਮੀ ਪਾਰਟੀ ਦੇ, Arvind kejriwal ਦੇ ਸਭ ਤੋਂ ਨਜ਼ਦੀਕੀਆਂ ਦੇ ਵਿੱਚੋਂ ਅਗਰ ਕਿਸੇ ਨੂੰ ਮੰਨਿਆ ਜਾਂਦਾ ਸੀਗਾ ਤਾਂ ਉਹ Raghav Chadha ਸੀਗੇ। ਪਰ ਹੁਣ ਪਿਛਲੇ ਕੁਝ ਸਮੇਂ ਦੀ ਗੱਲ ਕੀਤੀ ਜਾਵੇ, ਤਕਰੀਬਨ ਇੱਕ ਸਾਲ ਤੋਂ Raghav Chadha ਦੀ ਪੰਜਾਬ ਦੇ ਵਿੱਚ ਸਰਗਰਮੀਆਂ ਬਹੁਤ ਘੱਟ ਨਜ਼ਰ ਆ ਰਹੀਆਂ, ਕੋਈ ਵੀ ਜਿਹੜਾ ਵਾ ਦੌਰੇ ਉਹਨਾਂ ਦੇ ਪੰਜਾਬ ਦੇ ਵਿੱਚ ਘੱਟ ਨਜ਼ਰ ਆ ਰਹੇ ਨੇ। ਬੇਸ਼ੱਕ Raghav Chadha ਦੇ ਵੱਲੋਂ ਪੰਜਾਬ ਦੇ ਵਿੱਚ ਕਈ ਆਪਣੇ ਆਗੂ ਨਿਯੁਕਤ ਵੀ ਕੀਤੇ ਗਏ ਸੀ, ਦਿੱਲੀ ਤੋਂ ਲਿਆ ਕੇ ਵੀ ਨਿਯੁਕਤ ਕੀਤੇ ਸੀ, ਪਰ ਹੁਣ ਉਹ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਵੱਲੋਂ ਨਿਯੁਕਤ ਕੀਤੇ ਗਏ ਆਗੂ ਵੀ ਜਿਹੜੇ ਨੇ ਇੱਕ ਇੱਕ ਕਰਕੇ ਉਹਨਾਂ ਨੂੰ ਹਟਾਇਆ ਜਾ ਰਿਹਾ ਤੇ ਉਹਨਾਂ ਦੀ ਜਗ੍ਹਾ ਨਵੀਆਂ ਟੀਮਾਂ, ਨਵੇਂ ਆਗੂ ਜਿਹੜੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਅਹੁਦੇ ਸੰਭਾਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਕਿ Raghav Chadha ਦੀ ਜਿਹੜੀ ਹੈ Arvind kejriwal ਦੇ ਨਾਲ ਹੁਣ ਜਿਹੜੇ ਨੇ ਤਾਲੁਕਾਤ ਕੁਝ ਸੁਖਾਵੇਂ ਤਾਲੁਕਾਤ ਨਜ਼ਰ ਨਹੀਂ ਆ ਰਹੇ। ਬੇਸ਼ੱਕ ਉਹ ਜਿਹੜਾ ਵਾ ਹੁਣ ਇਸ ਦੇ ਉੱਤੇ ਕੋਈ ਖੁੱਲ੍ਹ ਕੇ ਚਰਚਾ ਨਹੀਂ ਹੋਈ ਆ, ਪਰ ਅੰਦਰ ਦੇ ਸੂਤਰ ਇਹ ਦੱਸਦੇ ਨੇ ਕਿ Raghav Chadha ਤੇ Arvind kejriwal ਦੀ ਹੁਣ ਆਪਸ ਦੇ ਵਿੱਚ ਵਿਗੜੀ ਹੋਈ ਨਜ਼ਰ ਆਉਂਦੀ ਹੈ। ਇਸ ਕਰਕੇ ਜਿਹੜਾ ਵਾ Raghav Chadha ਹੁਣ ਪੰਜਾਬ ਤੋਂ ਦੂਰ ਦੂਰ ਹੀ ਰਹਿੰਦੇ ਨੇ। ਪਰ ਬੇਸ਼ੱਕ ਪੰਜਾਬ ਤੋਂ ਦੂਰ ਰਹਿੰਦੇ ਨੇ, ਪਰ Raghav Chadha ਇਹ ਨਾ ਭੁੱਲਣ ਕਿ ਉਹ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਨੇ, ਪੰਜਾਬ ਦੀ ਸੀਟ ਤੋਂ ਜਿਹੜਾ ਵਾ ਰਾਜ ਸਭਾ ਪਹੁੰਚੇ ਨੇ ਤੇ ਪੰਜਾਬ ਦੇ ਮੁੱਦੇ ਚੁੱਕਣਾ Raghav Chadha ਦੀ ਜ਼ਿੰਮੇਵਾਰੀ ਵੀ ਬਣਦੀ ਆ। ਤਾਂ ਆਉਣ ਵਾਲੇ ਸੈਸ਼ਨ ਦੇ ਵਿੱਚ ਕੀ ਮੁੱਦੇ ਚੁੱਕੇ ਜਾਣੇ ਚਾਹੀਦੇ ਸੀਗੇ Raghav Chadha ਨੂੰ, ਇਸ ਦੇ ਉੱਤੇ ਲੋਕਾਂ ਦੀ ਰਾਏ ਮੰਗਣੀ ਚਾਹੀਦੀ ਸੀ, ਨਾ ਕਿ ਆਪਣੀ ਲੁੱਕ ਨੂੰ ਲੈ ਕੇ ਲੋਕਾਂ ਕੋਲੋਂ ਰਾਏ ਮੰਗਣੀ ਚਾਹੀਦੀ ਸੀਗੀ। ਕਿ ਬੇਸ਼ੱਕ ਅਗਰ ਜਿਹੜਾ ਵਾ ਆਪਣੀ ਲੁੱਕ ਦੀ ਬਜਾਏ ਲੋਕਾਂ ਦੇ ਮੁੱਦੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਲੋਕਾਂ ਦੀ ਰਾਏ ਮੰਗਦੇ ਤਾਂ ਵਿਰੋਧੀ ਪਾਰਟੀਆਂ ਵੀ ਇਸ ਦੇ ਉੱਤੇ ਆਪਣੀ ਜ਼ਰੂਰ ਰਾਏ ਦਿੰਦੀਆਂ, ਪੰਜਾਬ ਦੇ ਲੋਕ ਵੀ ਇਸ ਦੇ ਉੱਤੇ ਆਪਣੀ ਰਾਏ ਜ਼ਰੂਰ ਦਿੰਦੇ। ਪਰ ਇਸ ਜਿਹੜੀ ਲੁੱਕ ਨੂੰ ਲੈ ਕੇ ਰਾਏ ਮੰਗੀ ਆ, ਉਸ ਨੂੰ ਲੈ ਕੇ ਜਿਹੜਾ Raghav Chadha ਜਿਹੜੇ ਨੇ ਲੋਕਾਂ ਨੂੰ ਲੋਕਾਂ ਦੇ ਵੱਲੋਂ ਟਰੋਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਵੀ ਵੱਖ-ਵੱਖ ਜਿਹੜੇ ਪਲੇਟਫਾਰਮਾਂ ਦੇ ਉੱਤੇ ਇਸ ਨੂੰ ਲੈ ਕੇ ਕਮੈਂਟ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਟਰੋਲਿੰਗ ਜਿਹੜੀ ਹੈ Raghav Chadha ਦੀ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਮੈਂ ਇੱਥੇ ਇਹੀ ਕਹੂੰਗਾ ਲਾਸਟ ਦੇ ਵਿੱਚ ਕਿ Raghav Chadha, ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ, Raghav Chadha ਜਿਹੜੇ ਨੇ ਭੁੱਲ ਗਏ ਨੇ ਕਿ ਉਹ ਅਭਿਨੇਤਾ ਨਹੀਂ ਨੇਤਾ ਨੇ, ਪੰਜਾਬ ਦੇ ਰਾਜ ਸਭਾ ਮੈਂਬਰ ਪਾਰਲੀਮੈਂਟ ਨੇ ਤੇ Raghav Chadha ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਮਝਣਾ ਚਾਹੀਦਾ ਕਿ ਪੰਜਾਬ ਦੀ ਸੀਟ ਤੋਂ ਜਿਹੜਾ ਵਾ ਉਹ ਰਾਜ ਸਭਾ ਪਹੁੰਚੇ ਨੇ, ਤਾਂ ਪੰਜਾਬ ਦੇ ਮੁੱਦੇ ਜਿਹੜਾ ਵਾ ਸੈਸ਼ਨ ਦੇ ਵਿੱਚ ਚੱਕਣ, ਰਾਜ ਸਭਾ ਦੇ ਵਿੱਚ ਚੱਕਣ, ਤਾਂ ਕਿ ਪੰਜਾਬ ਜਿਹੜਾ ਬਾਰਡਰ ਸਟੇਟ ਆ ਉਸ ਨੂੰ ਲੈ ਕੇ ਜੋ ਸਮੱਸਿਆਵਾਂ ਪੰਜਾਬ ਨੂੰ ਆ ਰਹੀਆਂ, ਪੰਜਾਬ ਦੇ ਲੋਕਾਂ ਨੂੰ ਜੋ ਵਿਕਾਸ ਵਾਸਤੇ ਜ਼ਰੂਰਤਾਂ ਵਾ ਉਸ ਨੂੰ ਲੈ ਕੇ ਸੈਸ਼ਨ ਦੇ ਵਿੱਚ ਮੁੱਦੇ ਚੱਕਣ, ਤਾਂ ਜਿਹੜਾ ਵਾ ਜ਼ਿਆਦਾ ਬਿਹਤਰ Raghav Chadha ਦੀ ਪਰਸਨੈਲਿਟੀ ਜਿਹੜੀ ਆ ਲੋਕਾਂ ਦੇ ਵਿੱਚ ਜਾਏਗੀ, ਨਾ ਕਿ ਲੁੱਕ ਨੂੰ ਲੈ ਕੇ ਜਿਹੜੀ ਆ ਲੋਕਾਂ ਕੋਲੋਂ ਰਾਏ ਮੰਗੀ ਆ ਉਸ ਨੂੰ ਲੈ ਕੇ ਪਰਸਨੈਲਿਟੀ ਜਿਹੜੀ ਆ ਲੋਕਾਂ ਦੇ ਵਿੱਚ ਜ਼ਿਆਦਾ ਬਿਹਤਰ ਜਾਏਗੀ। ਇਸ ਕਰਕੇ Raghav Chadha ਨੂੰ ਆਪਣੀ ਲੁੱਕ ਦੀ ਬਜਾਏ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੀ ਰਾਏ ਮੰਗਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ ਸਰ। ਤਾਂ MP Raghav Chadha ਆਪਣੀ ਫੋਟੋ ਸੋਸ਼ਲ ਮੀਡੀਆ ਤੇ ਸ਼ੇਅਰ ਕਰਕੇ ਲੋਕਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ charcha tv.